Harjeet Kaur ji, ਤੁਸੀਂ ਵਾਪਸ ਆਏ ਤੇਤੀ ਸਾਲ ਬਾਅਦ, ਇੱਕ ਇੰਨੇ ਸਾਲ ਰਹਿਣ ਤੋਂ ਬਾਅਦ, ਔਰ ਕਿਉਂ, ਉਹ ਰੀਜ਼ਨ ਕੀ ਬਣਾ, ਕਿੱਥੇ ਤੁਹਾਨੂੰ ਉਹਨਾਂ ਨੇ ਡਿਟੇਨ ਕਰ ਲਿਆ ਸੀ?
ਉਹ ਰੀਜ਼ਨ ਦਾ ਮੈਨੂੰ ਪਤਾ ਨਹੀਂ, ਸਨ ਫਰਾਂਸਿਸਕੋ ਕੀਤਾ।
ਅੱਛਾ, ਤੁਸੀਂ ਕੰਮ ਤੇ ਸੀਗੇ?
ਨਹੀਂ।
ਘਰੇ?
ਮੈਨੂੰ ਦੋ ਹਜ਼ਾਰ ਬਾਰਾਂ ਤੋਂ ਡਿਪੋਟੇਸ਼ਨ ਲੱਗੀ ਸੀ।
ਅੱਛਾ ਜੀ।
ਤੇ ਹਰੇਕ ਛੇ ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਣ ਜਾਂਦੀ ਸੀ।
ਅੱਛਾ ਜੀ।
ਤੇ ਅੱਠ ਸਤੰਬਰ ਨੂੰ ਮੇਰੀ ਹਾਜ਼ਰੀ ਸੀ।
ਅੱਛਾ ਜੀ।
ਜਦੋਂ ਮੈਂ ਹਾਜ਼ਰੀ ਲਗਾਉਣ ਗਈ ਹਾਂ ਤੇ ਉਹਨਾਂ ਮੈਨੂੰ ਅਰੈਸਟ ਕਰ ਲਿਆ।
ਅੱਛਾ ਜੀ। ਨਹੀਂ, ਕੋਈ ਬਿਨਾਂ ਦੱਸੇ ਤੁਹਾਨੂੰ ਅਰੈਸਟ ਕਰ ਲਿਆ?
ਬਿਨਾਂ ਦੱਸੇ।
ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨਾਂ ਨੇ?
ਨਹੀਂ।
ਪਰ ਤੁਸੀਂ ਕੁਝ ਤਾਂ ਪੁੱਛਿਆ ਹੋਣਾ।
माता जी, कहा जा रहा है कि आपको परिवार से भी नहीं मिलने दिया गया जब आप वापस लौटे।
नहीं। ਨਹੀਂ।
आपने रिक्वेस्ट की थी कि फैमिली से मिलने दिया जाए।
ਜਦੋਂ ਹੁਣ ਸਾਨੂੰ ਮੈਨੂੰ ਡਿਪੋਰਟ ਕੀਤਾ ਨਾ ਦਸ ਬਾਰਾਂ ਦਿਨ ਬਾਅਦ, ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ, ਅਸੀਂ ਟਿਕਟ ਲੈ ਲਈ, ਅਸੀਂ ਖੁਦ ਛੱਡ ਕੇ ਆਵਾਂਗੇ।
ਅੱਛਾ ਜੀ।
ਤੁਸੀਂ ਨਹੀਂ ਇਸ ਤਰ੍ਹਾਂ ਭੇਜੋ, ਅਸੀਂ ਆਪ ਲੈ ਕੇ ਜਾਵਾਂਗੇ। ਟਿਕਟ ਵੀ ਸ਼ੋਅ ਕੀਤੀ ਉਹਨਾਂ ਨੇ, ਪਰ ਉਹਨਾਂ ਸੁਣੀ ਨਹੀਂ।
ਨਹੀਂ, ਦੋ ਹਜ਼ਾਰ ਬਾਰਾਂ ਤੋਂ ਜਦੋਂ ਲੱਗੀ ਸੀ ਫਾਈਲ, ਛੇ ਮਹੀਨੇ ਬਾਅਦ ਤੁਸੀਂ ਜਾਂਦੇ ਸੀ, ਤਾਂ ਇੱਕ ਪ੍ਰੋਸੀਜਰ ਹੁੰਦਾ, ਕਈ ਲੋਕ ਏਦਾਂ ਰਹਿ ਰਹੇ ਆ ਉੱਥੇ ਜੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ, ਤੁਹਾਡੀ ਅਸਾਈਲਮ ਦੀ ਫਾਈਲ ਲੱਗੀ ਹੋਈ ਸੀ?
ਹਮ, ਹਾਂਜੀ।
ਤੇ ਉਹ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿਉਂ ਤੁਸੀਂ?
ਮੈਂ ਤੁਹਾਨੂੰ ਦੱਸਦੀ ਹਾਂ ਨਾ, ਦੋ ਹਜ਼ਾਰ ਬਾਰਾਂ ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਹੂੰ। ਅੱਛਾ, ਪਾਸਪੋਰਟ ਨਹੀਂ ਸੀ ਤੁਹਾਡੇ ਕੋਲ?
ਪਾਸਪੋਰਟ ਨਹੀਂ ਸੀ, ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। ਛੇ ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਸੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, ਆਈਡੀ ਸੀ, ਲਾਇਸੈਂਸ ਸੀ, ਸਾਰਾ ਕੁਝ ਹੀ ਮੇਰੇ ਕੋਲ।
ਅੱਛਾ ਜੀ।
ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਅਹ, ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜੇ- ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ, ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਇੱਕ ਮਾਤਾ ਜੀ ਹੋਰ
ਲੇਕਿਨ ਜਿਹੜੀ ਉੱਥੇ
U S ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਮੈਂ ਕੀ ਦੱਸਾਂ, ਉਹ ਕਿਸੇ ਨਹੀਂ ਹੋਣ ਦੇਣਾ।
ਤੁਹਾਨੂੰ ਹੱਥ ਕੜੀਆਂ ਲਗਾਈਆਂ
ਹਾਂਜੀ।
ਕਿਸੇ ਨਾਲ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਮਾਤਾ ਜੀ, ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ, ਜਿੰਨਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ ਬੈਠਣ ਨੂੰ ਕੁਛ ਮਿਲ ਰਿਹਾ ਸੀ,
ਸਾਹਮਣੇ ਦੇਖ ਕੇ, ਸਾਹਮਣੇ, ਸਾਹਮਣੇ।
ਇੱਧਰ, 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 ਇੱਧਰ।
ਸੌਣ ਨੂੰ ਤੇ ਮਿਲ ਰਿਹਾ ਸੀ, ਜੋ ਇੱਕ ਮੁੱਢਲੀ ਸਾ- ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲਦੀਆਂ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ,
ਜੀ।
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੇ ਦੋਨੋਂ
ਸਾਹਮਣੇ ਦੇਖ ਕੇ।
ਜੀ ਜੀ ਜੀ।
ਚੇਂਜ ਹੋਈਆਂ।
ਠੀਕ ਹੈ, ਇੱਧਰ ਠੀਕ ਹੈ, ਇੱਧਰ ਹੀ ਲੱਗਿਆ।
ਜੀ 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 ਜੀ।
यार चुप रहो यार। जी मा- जी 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 बोलते रहिए।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ, ਮੈਨੂੰ ਕਮਰੇ 'ਚ ਬੰਦ ਕਰ ਦਿੱਤਾ।
ਅੱਛਾ ਜੀ।
ਰਾਤ ਭਰ ਮੈਂ ਉੱਥੇ ਰਹੀ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ ਕੋਈ, ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ ਅੱਠ ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿੱਜ ਨੂੰ।
ਫਰਿਜ਼ਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲਿਆਏ ਬੇਕਰ ਸਟਰੀਟ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ ਤਿੰਨ ਵਜੇ।
ਤੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ?
ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ।
ਅੱਛਾ ਜੀ।
ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰ ਸਟਰੀਟ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਇੱਕ ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ, ਖਸਖਸ ਵਾਲੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ। ਤੁਸੀਂ ਕੀ ਦੇਖਿਆ ਹੁਣ ਤੱਕ?
ਉਹ- ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤਾਂ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ
ਜਦੋਂ ਤੁਸੀਂ ਜਹਾਜ਼ 'ਚ ਬੈਠੇ ਤੇ ਹੱਥਕੜੀ ਕਹਿੰਦੇ ਲਾਤੀ ਸੀ, ਖਾਣਾ ਨਹੀਂ ਖਾਣ ਦਿੱਤਾ ਗਿਆ।
ਹੱਥ ਘੜੀਆਂ ਮੈਨੂੰ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ।
ਆਮ ਆਦਮੀ ਭੁਗਤਣਾ ਪੈ ਰਿਹਾ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ। ਤੁਸੀਂ ਕਿਹਾ ਨਹੀਂ ਕਿ ਮੈਂ ਜੀ ਓਲਡ ਹਾਂ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ।
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और क्या?
खाने को कुछ नहीं, जो वो लोग देते थे वो मैं खा नहीं सकती कि मैं वेजिटेरियन हूँ।
जी जी
ਅੱਛਾ ਜੀ।
वो देते थे ब्रेड सैंडविच, टर्की, बीफ, ऐसा, वो मैं खाती नहीं।
ਪਰ ਜਿਹੜਾ ਤੁਹਾਨੂੰ ਤੁਹਾਨੂੰ ਜਦੋਂ ਅਰੈਸਟ ਕੀਤਾ ਕਿ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ, ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ
ਕਿੰਨੇ ਕਿੰਨੇ ਦਿਨ ਭੁੱਖੇ ਰਹੇ ਜੀ ਤੁਸੀਂ?
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, ਤੇਤੀ ਸਾਲ ਤੋਂ ਉੱਥੇ ਸੀਗੇ,
नहीं, माइक ਥੱਲੇ ਡਾਊਨ।
ਉਹ ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਸਾਰਾ ਕੁਝ
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ, ਜਿਸ ਪਲੇਨ 'ਚ ਤੁਸੀਂ
ਕੋਈ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ ਕਿ ਮੈਂ।
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਆਏ ਹੋ?
ਅੱਛਾ,
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ ਜੀ?
ਉਹ 'ਚ ਇੱਕ ਸੌ ਬੱਤੀ ਲੋਕ ਸੀ
ਤੇ ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ ਤੋਂ ਵੀ ਸ਼ਾਮਲ ਸੀ?
ਤੇ ਪੰਦਰਾਂ ਕੁ ਕੋਲੰਬੀਆ ਦੇ ਸੀ, ਬਾਕੀ ਸਾਰੇ ਇੰਡੀਅਨ ਸੀ।
ਉਸ ਟਾਈਮ ਵੀ ਹੱਥਕੜੀਆਂ ਸੀ ਤੁਹਾਡੇ?
ਪਲੇਨ 'ਚ ਵੀ ਹੱਥਕੜੀ ਸੀ?
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ।
ਪਲੇਨ 'ਚ ਹੱਥਕੜੀਆਂ ਸੀ?
ਅੱਛਾ।
ਹੂੰ
ਕੋਈ ਦੋ ਆਫੀਸਰ ਚੰਗੇ ਸੀ।
ਹੂੰ
ਜਦ ਮੈਨੂੰ ਬੇਕਰ ਸਟਰੀਟ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਆਫੀਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਥੋਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਹੂੰ
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ।
ਹੂੰ ਹੂੰ
ਨਹੀਂ, ਮੈਨੂੰ ਜਾਂ- ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ,
ਅੱਛਾ,
ਬਾਕੀਆਂ ਦੇ ਲੱਗੀਆਂ ਹੋਈਆਂ ਸੀ?
ਬਾਕੀ ਸਭ ਦੇ ਲੱਗੀਆਂ ਸੀ,
ਬਾਕੀ ਲੱਗੇ ਹੋਏ ਸੀਗਾ।
माता जी, अब आ, आगे की क्या लड़ाई आपकी है?
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀ।
आप वापस जाना चाहती हैं, यही रहना चाहती हैं, आप क्या करेंगे?
ਹੁਣ ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ।
ਮੇਰੀ ਫੈਮਿਲੀ ਵਾਲੇ ਸਾਰੇ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ।
ਹਮ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਯਾਦ ਕਰਦੀਆਂ ਨੇ।
जी, तो
ਫੋਨ ਤੇ ਕਰਦੇ, ਮੈਂ ਜਦੋਂ ਨਹੀਂ ਆਵਾਜ਼ ਸੁਣਨੀ ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ ਮੈਂ ਹੀ।
ਉਹ ਤਾਂ ਸਾਰੇ ਵਰਕਿੰਗ ਨੇ, ਲੀਗਲਸ ਨੇ, ਲੀਗਲ ਉੱਥੇ ਰਹਿ ਰਹੇ ਨੇ ਤੌਰ ਤੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਹੂੰ
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸਿਊ ਕਰਨਾ ਹੈ?
ਹਾਂਜੀ, ਦੀਪਕ ਕਾਲੂ ਆ ਗਿਆ।
ਆਲੂ ਵਾਲੀਆ ਜੀ।
ਹੂੰ
ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ। ਹਾਂ, ਉਹ ਮੈਨੂੰ ਤੇ ਉਹ- ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡਾ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਨਾਲ ਹਾਂ, ਤੁਸੀਂ ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ।
ਅੱਛਾ, ਉਹ ਯੂ ਐਸ ਏ ਚ ਨੇ ਨਾ? ਹਾਂ ਹਾਂ। ਹੂੰ ਹੂੰ।
ਮੈਂ ਜਿੰਨੀ ਮੈਨੂੰ ਇਹੀ ਕਹਿੰਦਾ ਬੀਜੀ, ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?
ਅੱਛਾ, ਭਾਰਤੀ ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਵੀ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਇਸ ਸਖਤੀ ਦੇ ਪਿੱਛੇ?
ਟਰੰਪ।
ਟਰੰਪ।
ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ, ਉਸ ਤੋਂ ਬਾਅਦ ਸਾਰਾ ਕੁਝ ਹੀ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਨੂੰ।
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਹੋ ਗਿਆ।
ਹੂੰ। ਕਿਉਂਕਿ ਜੋ ਬਾਈਡਨ ਸੀ ਜਦੋਂ, ਉਸ ਟਾਈਮ ਤਾਂ ਬਹੁਤ ਜਾਣੇ ਜਾ ਰਹੇ ਸੀ, ਉਸ ਟਾਈਮ ਫੋਰਨ ਪਾਲਿਸੀ ਉਹਨਾਂ ਦੀ ਥੋੜੀ ਜਿਹੀ ਲੀਨੀਅੰਟ ਸੀ।
ਪਹਿਲਾਂ ਮੈਂ ਬਾਨਵੇਂ ਦੀ ਉੱਥੇ ਆ, ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ, ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ।
ਹੂੰ
ਮੈਂ
ਇਹ ਪਿਛਲੇ ਤਿੰਨ ਚਾਰ ਸਾਲ ਜਦੋਂ ਟਰੰਪ ਨੇ ਦੁਬਾਰਾ ਰਿਪੀਟ ਕੀਤਾ, ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ, ਉਹ ਲਗਾਤਾਰ ਕਹਿੰਦੇ ਕੰਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ।
ਆ ਹੁਣ ਇੱਕ ਸਾਲ ਤੋਂ ਜ਼ਿਆਦਾ ਹੋਇਆ।
ਪਰ ਹਰਜੀਤ ਜੀ, ਗੱਲ ਹੈ ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ, ਹੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਥੇ ਮਿਲਦੇ ਹੋਣੇ ਜਾਂ ਕੋਈ ਵੀ ਇਦਾਂ ਦੀ ਕਾਰਵਾਈ ਤੁਹਾਨੂੰ ਲੱਗਦਾ ਕਿਸੇ ਹੋਰ ਨਾਲ ਹੋਈ? ਕਿਉਂਕਿ ਬਾਕੀ ਤਾਂ ਚਲੋ ਦੋ ਤਿੰਨ ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਲੀਗਲ ਚੱਲਦੇ, ਡੋਂਕੀ ਦੇ ਰੂਟ ਜਾਂਦੇ।
ਨਹੀਂ, ਅੱਜ ਕੱਲ੍ਹ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ, ਉਹ ਮੁੰਡਿਆਂ ਨੂੰ ਬਹੁਤ ਫੜਦੇ ਆ।
ਹਾਂਜੀ ਹਾਂਜੀ।
ਹੂੰ
ਪਹਿਲਾਂ ਇਹਨੇ ਟਰੰਪ ਨੇ ਕਿਹਾ ਜਿੰਨਾ ਦੋ ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ ਡਿਪੋਰਟ ਕਰਨਾ, ਪਰ ਹੁਣ ਤੇ ਉਹ ਕੋਈ ਦੇਖਦੇ ਨਹੀਂ, ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ, ਕੋਈ ਸਿਟੀਜ਼ਨ ਨਹੀਂ ਦੇਖਦੇ। ਜਿਨ੍ਹਾਂ ਨੂੰ ਵੀਹ ਵੀਹ ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਹੈ।
ਤੁਹਾਡੇ ਕੋਲ ਟਿਕਟ ਸੀ?
ਨਹੀਂ, ਮੇਰੇ ਕੋਲ ਕੋਈ ਟਿਕਟ ਨਹੀਂ ਹੈ,
ਟਿਕ- ਨਹੀਂ, ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀ?
ਮੇਰੇ ਕੋਲ ਕੋਈ ਡਾਕੂਮੈਂਟ ਨਹੀਂ। ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ।
ਉਹ ਕਿੰਨੇ ਸਾਲ ਦਾ ਸੀਗਾ?
ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਕੰਮ।
ਠੀਕ ਹੈ।
ਹਰ ਸਾਲ ਰੀਨਿਊ ਹੁੰਦਾ ਸੀ ਉਹ?
ਹਾਂਜੀ
ਟਰੱਕ ਡਰਾਈਵਰਾਂ ਨਾਲ ਵੀ ਧੱਕਾ,
ਐਤਕੀ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ, ਰੀਨਿਊ ਸੀਗਾ ਉਹ?
ਹਾਂਜੀ, ਮੈਂ ਉਹ ਪਰ ਮੈਂ ਤੈਨੂੰ ਉਹੀ ਦੱਸਦੀ ਹਾਂ ਨਾ, ਮੇਰੇ ਕੋਲੇ ਅਜੇ ਦੋ ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ, ਤਿੰਨ ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ।
ਅੱਛਾ ਜੀ, ਪਰ ਪਾਸਪੋਰਟ ਨਹੀਂ ਸੀ?
ਨਹੀਂ, ਮੈਂ ਅਪਲਾਈ ਕੀਤਾ, ਪੰਜ ਸੌ ਵੀਹ ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ।
ਹੂੰ ਹੂੰ।
ਇੱਕ ਹਫ਼ਤੇ ਬਾਅਦ ਮੈਨੂੰ ਉਹਨਾਂ ਅਰੈਸਟ ਕਰ ਲਿਆ।
ਟਰੱਕ ਡਰਾਈਵਰਾਂ ਨਾਲ ਵੀ ਧੱਕਾ ਹੁੰਦਾ ਹੁਣ।
ਸਾਰਿਆਂ ਨੂੰ।
ਤੁਸੀਂ ਟਰੰਪ ਪ੍ਰਸ਼ਾਸਨ ਬਾਰੇ ਕੀ ਕਹਿਣਾ?
ਜਦੋਂ ਤੁਸੀਂ ਗਏ ਸੀਗੇ।
ਟਰੰਪ ਪ੍ਰਸ਼ਾਸਨ ਦੂਸਰਾ ਕਾਰਜਕਾਲ ਹੈ ਟਰੰਪ ਪ੍ਰਸ਼ਾਸਨ ਦਾ, ਤੇ ਇਹ ਇਸ ਕਾਰਜਕਾਲ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ?
ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ, ਕੁਛ ਨਹੀਂ। ਮੈਂ ਤਾਂ ਹੁਣ ਇੱਥੇ ਆ ਗਈ ਹਾਂ, ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ।
ਇਸ
ਮੇਰੀ ਫੈਮਿਲੀ ਤੇ ਉੱਥੇ ਹੈ, ਮੈਂ ਇੱਥੇ ਤੜਫਦੀ, ਫੈਮਿਲੀ ਉੱਥੇ ਤੜਫਦੀ ਹੈ।
ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ?
ਨਹੀਂ, ਮੈਨੂੰ ਅੱਜ ਤੱਕ ਨਾ ਮੈਨੂੰ ਕੋਈ ਟਿਕਟ ਮਿਲੀ ਹੈ। ਮੈਂ ਖੁਦ ਡਰਾਈਵ ਕਰਦੀ ਸੀ, ਆਪਣੇ ਕੰਮ ਤੇ ਜਾਂਦੀ, ਤੀਹ ਸਾਲ ਹੋ ਗਏ ਮੈਂ ਕੰਮ ਕਰਦੀ ਨਾ।
ਅੱਛਾ ਜੀ। ਕਦ- ਕਦੇ ਕੋਈ ਚੈਕਿੰਗ ਨਹੀਂ ਹੋਈ? ਨਹੀਂ, ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ, ਐਗਜ਼ੈਕਟ ਕਿੱਥੇ ਸੀ ਜਦੋਂ ਪੁਲਿਸ ਨੇ ਤੁਹਾਨੂੰ ਡਿਟੇਨ ਕੀਤਾ ਉੱਥੇ ਇਮੀਗ੍ਰੇਸ਼ਨ?
ਕੌਣ ਆਇਆ? ਮੈਂ ਹਾਜ਼ਰੀ ਲਗਾਉਣ ਗਈ ਸੀ ਸਨ ਫਰਾਂਸਿਸਕੋ ਆਈਸ ਦੇ।
ਅੱਛਾ, ਆਈਸ ਦੇ ਉੱਥੇ ਹੀ ਡਿਟੇਨ ਕਰਤਾ ਤੇ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਣ ਆਈ ਹਾਂ।
ਹਾਂਜੀ, ਉੱਥੇ ਗੱਲ ਤੇ ਉਹ ਤਾਂ ਪੇਪਰ ਦੋ ਦੋ ਹਜ਼ਾਰ ਬਾਰਾਂ ਤੋਂ ਪੇਪਰ ਮੇਰੇ ਪਾਸ ਆ, ਉਸੇ ਤੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਆ ਇੱਕ ਪੇਪਰ ਦੇ।
ਪੇਪਰ ਸੀਗੇ ਤੇ ਬਾਕੀ ਹੋਰ ਲੋਕ ਤੁਹਾਡੇ ਨਾਲ ਲਾਈਨ 'ਚ ਸੀਗੇ, ਉਹਨਾਂ 'ਚ ਵੀ ਕੋਈ ਡਿਟੇਨ ਕੀਤਾ, ਤੁਹਾਨੂੰ ਹੀ ਕੀਤਾ ਜਿਹੜੇ ਹਾਜ਼ਰੀ ਲਾਣ ਆਏ ਸੀਗੇ?
ਬਹੁਤ ਲੋਕ, ਬਹੁਤ ਆਪਣੇ ਪੰਜਾਬੀ ਮੁੰਡੇ ਬਹੁਤ ਯੰਗ ਜਿਹੜੇ ਅੱਗੇ ਗਏ ਸੀ।
ਸਾਰਿਆਂ ਨੂੰ ਅਟੈਂਡ ਕਰ ਲਿਆ? ਜਿਹੜੇ ਹਾਜ਼ਰੀ ਲਾਉਣ ਨੂੰ ਗਏ ਸੀ।
ਤੁਸੀਂ ਜਦੋਂ ਉੱਥੇ ਗਏ ਸੀਗੇ, ਤੀਹ ਬੱਤੀ ਸਾਲ ਤੁਹਾਨੂੰ ਹੋ ਗਏ ਉਦੋਂ ਤੇ ਹੁਣ ਦੇ ਵਿੱਚ ਅਜਿਹਾ ਕੀ ਹੋ ਗਿਆ, ਜਾਂ ਪਹਿਲਾਂ ਕਿਵੇਂ ਤੁਹਾਨੂੰ ਉੱਥੇ ਜਾਣਾ ਸਬੱਬ ਬਣਿਆ ਸੀਗਾ, ਉਹ ਉਹ ਥੋੜਾ ਜਿਹਾ ਦੱਸ ਦਿਓ ਕਿਵੇਂ ਮਤਲਬ ਪ- ਪਹਿਲਾਂ ਗਏ ਸੀ?
ਰਾਜੀ ਤੇ ਕੱਟ ਮਾਰ ਲਓ, ਤੇ ਕੱਟ ਮਾਰ ਲਓ। ਔਰ ਗਏ ਕਿਵੇਂ ਸੀਗੇ ਮਾਤਾ ਜੀ ਤੁਸੀਂ ਤੇਤੀ ਸਾਲ ਪਹਿਲੇ? ਕਿਹੜੇ ਕਿਸ ਕਿਵੇਂ ਗਏ ਸੀਗੇ? ਕਿ
ਏਜੰਟ।
ਇਹ ਰਾਹ ਕੀਤਾ।
ਏਜੰਟ ਰਾਹੀਂ ਉਹਨੂੰ ਪੈਸੇ ਦੇ ਕੇ ਗਏ ਸੀ?
ਹਾਂਜੀ।
ਤੇ ਉਹਨਾਂ ਜਿਹੜਾ ਵੀਜ਼ਾ ਸੀਗਾ ਉਹ ਉਹ ਅਮਰੀਕਾ ਦਾ ਡਾਇਰੈਕਟ ਸੀ, ਕਿਤੇ ਹੋਰ ਕੰਟਰੀ ਦਾ?
ਕੋਈ ਵੀਜ਼ਾ ਨਹੀਂ ਸੀ, ਉਦੋਂ ਕੋਈ ਪੁੱਛਦਾ ਨਹੀਂ ਸੀ।
ਅੱਛਾ, ਉਸ ਟਾਈਮ ਇਦਾਂ ਹੀ ਮਤਲਬ।
ਉਦੋਂ ਉਦੋਂ ਪੁੱਛ ਗਿੱਛ ਨਹੀਂ ਸੀਗੇ?
ਨਹੀਂ।
ਹੂੰ।
ਸਿੱਧਾ ਸਿੱਧਾ ਅਮਰੀਕਾ ਹੀ ਗਏ ਸੀ?
ਹੁਣ ਹੁਣ ਜਿਹੜਾ
ਹਾਂਜੀ, ਸਿੱਧਾ ਮੈਂ।
ਠੀਕ ਹੈ ਮਾਤਾ ਜੀ।
ਹੂੰ।
ਤੇ ਹੁਣ ਤੁਸੀਂ ਆਪਣੇ ਵਕੀਲ ਨਾਲ ਟੱਚ ਵਿੱਚ ਹੋ?
ਉਹ ਮੇਰੀ ਫੈਮਿਲੀ ਟੱਚ।
ਅੱਛਾ।
ਮੈਂ ਤਾਂ ਕੀ ਹੋਣਾ, ਮੇਰੀ ਫੈਮਿਲੀ, ਮੇਰੇ ਤੋਂ ਤਾਂ ਅੱਜ ਉੱਠਿਆ ਨਹੀਂ ਜਾਂਦਾ।
ਹਾਂਜੀ ਹਾਂਜੀ।
ਮੈਂ ਤਾਂ ਸਾਰਾ ਦਿਨ ਪੈਰ ਮੇਰੇ ਸੁੱਜੇ ਪਏ ਆ, ਤੁਰਿਆ ਨਹੀਂ ਜਾਂਦਾ।
ਇੱਥੇ ਤੁਹਾਡੀ ਦੇਖਭਾਲ ਵਾਸਤੇ ਕੌਣ ਹੈ ਜੀ, ਜਿੱਥੇ ਤੁਸੀਂ ਹੁਣ ਰਹਿ ਰਹੇ ਹੋ? ਤੁਸੀਂ ਕਹਿੰਦੇ ਹੋ ਪਰਿਵਾਰ।
ਇਹ ਮੇਰੀ ਸਿਸਟਰ ਆ।
ਰੀਅਲ ਸਿਸਟਰ ਤੁਹਾਡੀ?
ਹਾਂਜੀ, ਇਹ ਮੇਰੀ ਸਿਸਟਰ ਆ। ਬ੍ਰਦਰ ਮੇਰਾ ਉੱਥੇ ਆ, ਪਨਗੋਟਾ ਪਿੰਡ, ਪੱਟੀ ਦੇ ਕੋਲ
ਅੱਛਾ ਜੀ,
ਠੀਕ ਹੈ,
ਉੱਥੇ।
ਠੀਕ ਹੈ ਮਾਤਾ।
ਠੀਕ ਹੈ।
ਠੀਕ ਹੈ ਮਾਤਾ ਜੀ।